ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਦੇ ਹਾਂ ਜ਼ਿੰਦਗੀ ਜਿਉਣ ਦੇ ਢੰਗ ਬਾਰੇ। ਹੁਣ ਜ਼ਿੰਦਗੀ ਤਾਂ ਜ਼ਿੰਦਗੀ ਹੈ, ਇਹਦੇ ਵਿੱਚ ਢੰਗ ਦੀ ਕੀ ਗੱਲ ਹੋਈ? ਢੰਗ ਦੀ ਗੱਲ ਇਹ ਹੈ ਕਿ ਹਰ ਇੱਕ ਇਨਸਾਨ ਦੇ ਵਿੱਚ ਇੱਕ ਬੱਚਾ ਹੈ। ਜੇ ਅਸੀਂ ਉਸ ਬੱਚੇ ਨੂੰ ਜਿਉਂਦਾ ਰੱਖ ਲਿਆ ਤਾਂ ਅਸੀਂ ਬਹੁਤ ਵਧੀਆ ਜ਼ਿੰਦਗੀ ਜਿਉਂ ਕੇ ਇਸ ਦੁਨੀਆ ਤੋਂ ਜਾਂਦੇ ਹਾਂ। ਪਰ ਜੇ ਅਸੀਂ ਕਿਸੇ ਜ਼ਿੰਮੇਵਾਰੀਆਂ, ਮਜਬੂਰੀਆਂ ਜਾਂ ਕਿਸੇ ਵੀ ਕਾਰਨ ਕਰਕੇ ਉਸ ਬੱਚੇ ਨੂੰ ਆਪਣੇ ਅੰਦਰੋਂ ਖਤਮ ਕਰ ਦਿੱਤਾ, ਤਾਂ ਅਸੀਂ ਜ਼ਿੰਦਗੀ ਦਾ ਭਾਰ ਹੀ ਢੋ ਕੇ ਜਾਂਦੇ ਹਾਂ। ਇਹ ਸੱਚ ਹੈ। ਅਸਲ ਦੇ ਵਿੱਚ ਸੁੱਖ ਤੇ ਦੁੱਖ ਜ਼ਿੰਦਗੀ ਦੇ ਦੋ ਹਿੱਸੇ ਹੈ। ਹਰ ਇੱਕ ਧਾਰਮਿਕ ਪੁਸਤਕ ਦੇ ਵਿੱਚ ਇਹ ਲਿਖਿਆ ਹੈ, ਅਸੀਂ ਪੜ੍ਹਦੇ ਵੀ ਹਾਂ, ਅਸੀਂ ਸੁਣਦੇ ਵੀ ਹਾਂ, ਭਾਵੇਂ ਅਸੀਂ ਇਸ ਨੂੰ ਜ਼ਿੰਦਗੀ ਜਿਉਂਦੇ ਜਿਉਂਦੇ ਭੁੱਲ ਜਾਂਦੇ ਹਾਂ। ਜਦੋਂ ਅਸੀਂ ਖੁਸ਼ ਹਾਂ, ਸਾਰਾ ਕੁਝ ਸਾਡੀ ਮਰਜ਼ੀ ਦੇ ਅਨੁਸਾਰ ਹੋ ਰਿਹਾ ਹੈ, ਤਾਂ ਸਾਨੂੰ ਬਹੁਤ ਵਧੀਆ ਲੱਗਦਾ। ਪਰ ਜੇਕਰ ਕੁਛ ਸਾਡੀ ਇੱਛਾ ਤੋਂ ਉਲਟ ਹੋ ਗਿਆ ਜਾਂ ਕੋਈ ਘਟਨਾ ਅਜਿਹੀ ਵਾਪਰ ਗਈ, ਕੋਈ ਸਾਡੀ ਜ਼ਿੰਦਗੀ 'ਚ ਤਕਲੀਫ ਆ ਗਈ, ਤਾਂ ਅਸੀਂ ਬਹੁਤ ਦੁਖੀ ਹੋ ਜਾਂਦੇ ਹਾਂ। ਹੁਣ ਜੇ ਦੁੱਖ ਨਾ ਹੋਣ ਤਾਂ ਸੁੱਖ ਹੈ ਜਿਹੜਾ ਉਹ ਓਨਾ ਮਨ ਨੂੰ ਸਕੂਨ ਦਿੰਦਾ ਹੀ ਨਹੀਂ, ਕਿਉਂਕਿ ਜਿਹਨੇ ਦੋਨੇ ਸਮੇਂ ਹੰਢਾਏ ਹੈ ਉਹੀ ਇਹ ਮਹਿਸੂਸ ਕਰ ਸਕਦਾ ਹੈ ਕਿ ਦੁੱਖ ਕੀ ਹੈ ਅਤੇ ਸੁੱਖ ਕੀ ਹੈ, ਜਾਂ ਅਸੀਂ ਕਹਿ ਸਕਦੇ ਹਾਂ ਕਿ ਸੁੱਖ ਦੀ ਕੀ ਵੈਲਿਊ ਹੈ। ਅਤੇ ਆਮ ਤੌਰ 'ਤੇ ਹੁੰਦਾ ਇਹ ਹਰ ਇੱਕ ਨਾਲ ਹੀ ਹੈ। ਇਹ ਵੱਖਰੀ ਗੱਲ ਹੈ ਕਿ ਸਾਡੀ ਆਦਤ ਹੁੰਦੀ ਹੈ, ਦੂਸਰੇ ਸਾਨੂੰ ਹਮੇਸ਼ਾ ਹੀ ਬਹੁਤ ਸੁਖੀ ਲੱਗਦੇ ਹੈ ਅਤੇ ਇਉਂ ਲੱਗਦਾ ਹੈ ਕਿ ਜ਼ਿੰਦਗੀ ਦੇ ਸਾਰੇ ਦੁੱਖ ਹੈ ਜਿਹੜੇ ਉਹ ਸਾਡੇ ਹੀ ਹੈ। ਤਾਂ ਇਹ ਤਾਂ ਇੱਕ ਵੱਖਰਾ ਵਿਸ਼ਾ ਹੈ। ਮੈਂ ਅੱਜ ਗੱਲ ਕਰਨੀ ਚਾਹੁੰਦੀ ਹਾਂ ਉਸ ਬੱਚੇ ਬਾਰੇ। ਅਸਲ ਦੇ ਵਿੱਚ ਉਹ ਬੱਚਾ ਹੈ ਜਿਹੜਾ ਜਿਵੇਂ ਜਿਵੇਂ ਅਸੀਂ ਵੱਡੇ ਹੁੰਦੇ ਹਾਂ, ਉਵੇਂ ਉਵੇਂ ਸਾਡੇ ਅੰਦਰੋਂ ਉਹ ਛੋਟਾ ਹੁੰਦਾ ਜਾਂਦਾ। ਤਾਂ ਕੋਸ਼ਿਸ਼ ਕਰਕੇ ਉਸ ਨੂੰ ਜਿਉਂਦਾ ਰੱਖਣਾ ਪੈਂਦਾ। ਹਮੇਸ਼ਾ ਨਹੀਂ ਰੱਖ ਸਕਦੇ ਅਸੀਂ, ਸਾਰਾ ਦਿਨ ਨਹੀਂ ਰੱਖ ਸਕਦੇ, ਹਰ ਇੱਕ ਹਾਲਾਤ ਦੇ ਵਿੱਚ ਉਹਨੂੰ ਜਿਉਂਦਾ ਨਹੀਂ ਰੱਖ ਸਕਦੇ, ਪਰ ਜਦੋਂ ਮੌਕਾ ਮਿਲੇ ਤੁਸੀਂ ਉਸ ਨੂੰ ਆਪਣੀਆਂ ਸ਼ਰਾਰਤਾਂ ਕਰਨ ਦਿਓ। ਤੁਸੀਂ ਦੇਖਿਓ, ਜ਼ਿੰਦਗੀ ਬਹੁਤ ਸੋਹਣੀ ਬਣ ਜਾਣੀ ਹੈ। ਜੇਕਰ ਹਮੇਸ਼ਾ ਹੀ ਸਿਆਣੇ ਬਣ ਕੇ ਰਹੇ, ਹਮੇਸ਼ਾ ਹੀ ਕਬੀਲਦਾਰੀ ਦੇ ਬੋਝ ਦੇ ਥੱਲੇ ਦੱਬੇ ਰਹੇ, ਜ਼ਿੰਮੇਵਾਰੀਆਂ ਦੇ ਬੋਝ ਨੂੰ ਚੱਕ ਕੇ ਔਖੇ ਹੁੰਦੇ ਰਹੇ, ਤਾਂ ਉਹਨੇ ਆਪਣੇ ਆਪ ਹੀ ਖਤਮ ਹੋ ਜਾਣਾ। ਬਸ ਇੰਨੀ ਕੋਸ਼ਿਸ਼ ਕਰੋ ਕਿ ਉਸ ਨੂੰ ਮਰਨ ਨਾ ਦਿਓ, ਪੂਰੀ ਤਰ੍ਹਾਂ ਤਾਂ ਬਿਲਕੁਲ ਵੀ ਨਹੀਂ। ਤੁਸੀਂ ਜ਼ਰੂਰ ਆਸੇ-ਪਾਸੇ ਦੇਖਿਆ ਹੋਊਗਾ, ਤੁਹਾਡੀ ਰਿਸ਼ਤੇਦਾਰੀ ਦੇ ਵਿੱਚ, ਦੋਸਤਾਂ ਮਿੱਤਰਾਂ ਦੇ ਵਿੱਚ ਕੋਈ ਨਾ ਕੋਈ ਤੁਹਾਨੂੰ ਅਜਿਹਾ ਜ਼ਰੂਰ ਮਿਲਿਆ ਹੋਣਾ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਬਹੁਤ ਹੀ ਚੰਚਲ ਹੈ, ਹਮੇਸ਼ਾ ਖੁਸ਼ ਰਹਿੰਦਾ, ਜਾਂ ਇਹ ਕਹਿ ਲਓ ਕਿ ਖੁਸ਼ੀ ਦਾ ਕੋਈ ਮੌਕਾ ਆਉਂਦਾ ਤਾਂ ਉਸ ਨੂੰ ਬਹੁਤ ਜ਼ਿਆਦਾ ਇੰਜੋਏ ਕਰਦਾ। ਇਹ ਨਹੀਂ ਹੈ ਕਿ ਉਸ ਨੂੰ ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ, ਉਹਨੇ ਆਪਣੇ ਅੰਦਰਲੇ ਬੱਚੇ ਨੂੰ ਮਰਨ ਨਹੀਂ ਦਿੱਤਾ। ਤਾਂ ਹੋ ਸਕਦਾ ਉਸ ਨੂੰ ਬਹੁਤ ਸਾਰੇ ਦੁੱਖ ਆਏ ਵੀ ਹੋਣ, ਤਾਂ ਉਹ ਸੌਖਾ ਉਹਦੇ ਵਿੱਚੋਂ ਇਸ ਲਈ ਨਿਕਲ ਗਿਆ ਕਿਉਂਕਿ ਉਹਦੇ ਅੰਦਰਲਾ ਬੱਚਾ ਹੈ ਜਿਹੜਾ ਉਹ ਜਿਉਂਦਾ ਰਿਹਾ। ਤਾਂ ਇਹ ਬੱਚਾ ਹੈ ਜਿਹੜਾ, ਇਹ ਜਿਵੇਂ ਅਸੀਂ ਵੱਡੇ ਹੁੰਦੇ ਹਾਂ, ਉਵੇਂ ਉਵੇਂ ਛੋਟਾ ਹੁੰਦਾ, ਤਾਂ ਇਹਨੂੰ ਛੋਟੇ ਹੁੰਦੇ ਹੁੰਦੇ ਨੂੰ ਬਾਅਦ ਵਿੱਚ ਮੁੱਕਣ ਨਹੀਂ ਦੇਣਾ। ਜਦੋਂ ਵੀ ਕਦੇ ਕਿਸੇ ਅਸੀਂ ਕੋਈ ਓਕੇਜ਼ਨ 'ਤੇ ਗੈਦਰਿੰਗ ਦੇ ਵਿੱਚ ਇਕੱਠੇ ਹੁੰਦੇ ਹਾਂ, ਜਿੱਥੇ ਮੌਕਾ ਹੈ ਖੁਸ਼ ਹੋਣ ਦਾ, ਘੱਟੋ ਘੱਟ ਉੱਥੇ ਤਾਂ ਅਸੀਂ ਉਸ ਬੱਚੇ ਨੂੰ ਸ਼ਰਾਰਤਾਂ ਕਰਨ ਦੇਈਏ। ਜੇ ਅਸੀਂ ਹਮੇਸ਼ਾ ਹਰ ਇੱਕ ਦੇ ਅੱਗੇ ਸੱਭਿਅਕ ਹੋਣ ਦਾ ਨਾਟਕ ਹੀ ਕਰਦੇ ਰਹੇ, ਜਾਂ ਆਪਣੇ ਆਪ ਨੂੰ ਬਹੁਤ ਸਿਆਣਾ ਦਿਖਾਉਣ ਦੀ ਕੋਸ਼ਿਸ਼ ਹੀ ਕਰਦੇ ਰਹੇ, ਜਾਂ ਆਪਣੀ ਜਿਹੜੀ ਸ਼ਖਸੀਅਤ ਹੈ ਉਹਦੇ ਉੱਤੇ ਪਰਦਾ ਪਾ ਕੇ, ਆਪਣੇ ਚਿਹਰੇ ਦੇ ਉੱਤੇ ਨਕਾਬ ਲਾ ਕੇ ਅਸੀਂ ਸਾਰਿਆਂ ਦੇ ਅੱਗੇ ਬਹੁਤ ਵਧੀਆ ਵਧੀਆ ਆਪਦੇ ਆਪ ਨੂੰ ਪੇਸ਼ ਕਰਦੇ ਰਹੇ, ਤਾਂ ਇਸ ਬੱਚੇ ਦਾ ਸਾਹ ਘੁੱਟ ਜਾਣਾ। ਤਾਂ ਇਸ ਲਈ ਕੋਸ਼ਿਸ਼ ਕਰੋ, ਇਸ ਬੱਚੇ ਨੂੰ ਜਿਉਂਦਾ ਰੱਖੋ। ਤੁਸੀਂ ਹੁਣ ਤੋਂ ਕੋਸ਼ਿਸ਼ ਕਰਕੇ ਦੇਖੋ, ਜਦੋਂ ਵੀ ਖੁਸ਼ੀ ਦਾ ਮੌਕਾ ਹੈ ਤਾਂ ਉਦੋਂ ਆਪਣੀ ਰੂਹ ਦੇ ਨਾਲ ਉਸ ਚੀਜ਼ ਨੂੰ ਇੰਜੋਏ ਕਰੋ, ਉਸ ਚੀਜ਼ ਦੇ ਵਿੱਚ ਆਪਦੇ ਆਪ ਨੂੰ ਪੂਰੀ ਤਰ੍ਹਾਂ ਦੇ ਨਾਲ ਭਿੱਜ ਜਾਣ ਦਿਓ। ਤਾਂ ਫਿਰ ਦੇਖਿਓ ਕਿ ਉਹ ਇੱਕ ਦਿਨ ਹੈ ਜਿਹੜਾ ਤੁਹਾਨੂੰ ਹਮੇਸ਼ਾ ਯਾਦ ਰਹੂਗਾ ਕਿ ਮੈਂ ਉਸ ਦਿਨ ਨੂੰ ਰੱਜ ਕੇ ਜਿਉਇਆ ਸੀ। ਤਾਂ ਇਹ ਕੁਛ ਕੁ ਓਕੇਜ਼ਨ ਹੈ ਜਿਹੜੇ ਸਾਡੀ ਸਾਰੀ ਨੀਰਸ ਜ਼ਿੰਦਗੀ ਦੇ ਵਿੱਚ ਵੀ ਖੁਸ਼ੀਆਂ ਅਤੇ ਰੰਗ ਭਰ ਦਿੰਦੇ ਹੈ। ਤਾਂ ਇਸ ਬੱਚੇ ਨੂੰ ਅਸੀਂ ਹੁਣ ਖਤਮ ਨਹੀਂ ਹੋਣ ਦੇਣਾ, ਮਰਨ ਨਹੀਂ ਦੇਣਾ, ਇਹਨੂੰ ਜਿਉਂਦਾ ਰੱਖਣਾ ਅਤੇ ਜਿੱਥੇ ਵੀ ਜਦੋਂ ਵੀ ਮੌਕਾ ਮਿਲੇ ਇਸ ਨੂੰ ਅਸੀਂ ਸ਼ਰਾਰਤਾਂ ਕਰਨ ਦੇਣੀਆਂ। Thank you.